ਲਗਾਤਾਰ ਹੋ ਰਹੀ ਬਾਰਿਸ਼ ਤੇ ਜ਼ਿਲ੍ਹਾ ਪਟਿਆਲਾ ਦੇ ਘੱਗਰ ਦਰਿਆ ਤੇ ਟਾਂਗਰੀ ਨਦੀ 'ਚ ਵੱਧ ਰਹੇ ਪਾਣੀ ਦੇ ਮੱਦੇਨਜ਼ਰ ਡਿਪਟੀ ਕਮਿਸ਼ਨਰ ਪਟਿਆਲਾ ਡਾਕਟਰ ਪ੍ਰੀਤੀ ਯਾਦਵ ਨੇ ਅੱਜ ਦੇਵੀਗੜ੍ਹ ਇਲਾਕੇ ਦਾ ਦੌਰਾ ਕੀਤਾ। ਉਹਨਾਂ ਨਾਲ ਐਸਡੀਐਮ ਕਿਰਪਾਲ ਵੀਰ ਸਿੰਘ ਤੇ ਡਰੇਨੇਜ ਵਿਭਾਗ ਦੇ ਅਧਿਕਾਰੀ ਵੀ ਹਾਜ਼ਰ ਸਨ।
ਦੋ ਤਿੰਨ ਘੰਟੇ ਹੋ ਗਏ,
ਟਾਂਗਰੀ ਦਾ ਹਾਂਜੀ ਕਹਿ ਰਹੇ ਆ ਕਿ ਪਿੱਛੇ ਪਾਣੀ ਘਟ ਗਿਆ ਮੈਮ। ਜੇ ਘਟ ਗਿਆ ਤਾਂ ਫਿਰ ਇਹ ਵੀ ਸਟੇਬਲਾਈਜ਼ ਹੋਏਗਾ, ਦੋ ਘੰਟੇ ਤੱਕ ਸਟੇਬਲਾਈਜ਼ ਹੋ ਜਾਏਗਾ ਕੰਮ।
ਫਿਰ ਹੋਰ ਜਦੋਂ ਆਓ ਤਾਂ ਇੰਨੇ ਤੱਕ ਉਧਰੋਂ ਨਿਕਲ ਜਾਣਾ ਹੈਗਾ।
ਹਾਂ,
ਐਸੀ ਸਾਹਿਬ
ਜੀ, ਪਰਸੋਂ ਮਾਰਨਿੰਗ ਸਾਢੇ ਅੱਠ ਵਜੇ।
ਬਸ ਤਾਂ ਹੁਣ ਉੱਥੋਂ ਤਾਂ ਨਹੀਂ ਕੋਈ ਦਿੱਕਤ ਆ, ਵਧੂਗਾ ਇੰਨੇ ਕਿ
ਨਹੀਂ, ਉਧਰ ਹਾਲੇ ਨਹੀਂ ਵਧ ਰਿਹਾ। ਹਾਂਜੀ ਮੈਮ, ਹਾਲੇ ਤਾਂ ਸਟੇਬਲ ਹੈ ਜੀ। ਇੰਨਾ ਕੁ ਤਾਂ ਨਿਕਲ ਜਾਏਗਾ। ਹੁਣ ਇੱਥੇ ਗਿਆਰਾਂ ਪੁਆਇੰਟ ਦੋ ਗੇਜ ਹੈ ਤੇ I don't think so ਕਿ ਬਾਰਾਂ ਤੋਂ ਉੱਪਰ ਜਾਏਗਾ।
ਸਾਰੇ ਪਟਿਆਲਾ ਵਾਸੀਆਂ ਨੂੰ ਮੇਰੀ ਬੇਨਤੀ ਵੀ ਹੈਗੀ, ਇੱਕ ਅਪੀਲ ਵੀ ਹੈਗੀ, ਜਿਵੇਂ ਕਿ ਮੌਸਮ ਵੀ ਦੇਖ ਰਹੇ ਹੋ ਔਰ ਨਦੀਆਂ ਤੇ ਵੀ ਪਾਣੀ ਥੋੜਾ ਚੜਿਆ ਹੋਇਆ ਹੈਗਾ, ਤਾਂ ਇਸ ਕਰਕੇ ਜਿੱਥੇ ਵੀ ਤੁਹਾਨੂੰ ਕੁਝ ਲੱਗਦਾ ਹੈਗਾ ਕੰਡਿਆਂ ਤੇ ਜਾਂ ਪਾਣੀ ਦੀ ਕੋਈ ਵਾਟਰ ਬਾਡੀਜ਼ ਹੈਗੀ, ਡਰੇਨ ਹੋ ਗਈ, ਬਾਰਿਸ਼ ਕਰਕੇ ਕਈ ਵਾਰੀ ਅਚਾਨਕ ਤੂਫਾਨ ਵੀ ਆ ਜਾਂਦਾ ਹੈ, ਤਾਂ ਉੱਥੇ ਜਾਣ ਤੋਂ ਆਪਾਂ ਗੁਰੇਜ਼ ਕਰੀਏ। ਬਟ ਨਾਲ ਦੀ ਨਾਲ ਪੈਨਿਕ ਦੀ ਹਲੇ ਕੋਈ ਲੋੜ ਨਹੀਂ ਹੈਗੀ। ਕੁਝ ਵੀਡੀਓਜ਼ ਵਾਇਰਲ ਹੋ ਰਹੀਆਂ ਹੈਗੀਆਂ, ਮੈਨੂੰ ਦੇਖ ਕੇ ਥੋੜਾ ਬੁਰਾ ਵੀ ਲੱਗ ਰਿਹਾ ਹੈਗਾ ਕਿ ਜੀ ਉਸ ਕਰਕੇ ਕੁਝ ਬਜ਼ੁਰਗ ਇਕੱਲੇ ਜਿਹੜੇ ਰਹਿੰਦੇ ਹੈਗੇ ਪੈਨਿਕ ਕਰ ਜਾਂਦੇ ਹੈਗੇ ਕਿ ਪਾਣੀ ਆ ਗਿਆ, ਸਮਾਨ ਉੱਪਰ ਚੱਕ ਰਹੇ ਹੈਗੇ। ਸਾਡੀ ਟੀਮਸ ਰਾਊਂਡ ਦੀ ਕਲੌਕ ਪਿਛਲੇ ਤਿੰਨ ਦਿਨ ਤੋਂ ਚੌਵੀ ਘੰਟੇ ਕੰਮ ਕਰ ਰਹੀ ਹੈਗੀ। ਤਾਂ ਜਿੰਨੇ ਵੀ ਲੈਵਲਸ ਪਿੱਛੇ ਨਦੀਆਂ ਦੇ ਹੁੰਦੇ ਹੈਗੇ, ਚਾਹੇ ਭਾਵੇਂ ਉਹ ਟਾਂਗਰੀ ਹੋ, ਟਾਂਗਰੀ ਤੇ ਅਸੀਂ ਖੜੇ ਵੀ ਹਾਂ, ਮਾਰਕੰਡਾ ਹੋ ਗਈ, ਘੱਗਰ ਹੋ ਗਈ, ਜਿਹੜੇ ਜਿਹੜੇ ਹੈਡਸ ਹੈਗੇ ਅਸੀਂ ਆਰਲੀ ਵਾਚ ਕਰਦੇ ਹਾਂ ਕਿ ਜੀ ਕਿੱਥੋਂ ਪਾਣੀ ਕਿੰਨਾ ਕਿੱਥੇ ਪਹੁੰਚ ਰਿਹਾ ਹੈਗਾ ਔਰ ਉਹਦਾ ਅੱਗੇ ਇੰਪੈਕਟ ਕਦੋਂ ਆਉਣਾ ਹੈਗਾ। ਜੋ ਜਿਹੜੇ ਬ੍ਰੀਚਸ ਵੀ ਥੋੜੇ ਬਹੁਤ ਰਿਪੋਰਟਡ ਹੈਗੇ, ਕੁਝ ਪ੍ਰਾਈਵੇਟ ਬੰਦ ਸੀਗੇ, ਉਹਦੇ ਉੱਪਰੋਂ ਟੋਪਲ ਕਰ ਗਿਆ ਪਾਣੀ। ਔਰ ਹਰ ਥਾਂ ਤੇ ਅੱਜ ਜਿੱਦਾਂ ਮੀਂਹ ਵੀ ਪੈ ਰਿਹਾ ਹੈਗਾ, ਤਾਂ ਸਾਡੇ ਜਿੰਨੇ ਕੁ ਵੀ ਅਧਿਕਾਰੀ ਹੈਗੇ ਸਾਰੇ EMPLOYEES on ground ਹੈਗੇ, ਤਾਂ ਕਿ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਵੀ ਰਹਿਣ ਤੇ ਸਾਨੂੰ ਫਸਟ ਹੈਂਡ ਇਨਫੋਰਮੇਸ਼ਨ ਵੀ ਮਿਲਣ। ਸਾਡੀ ਮਸ਼ੀਨਰੀ ਜਿੰਨੇ ਜਿੰਨੇ ਕ੍ਰਿਟੀਕਲ ਪੁਆਇੰਟਸ ਹੈਗੇ ਉੱਥੇ ਖੜੀਆਂ ਹੈਗੀਆਂ, ਤਾਂ ਕਿ ਕੋਈ ਵੀ ਐਮਰਜੈਂਸੀ ਹਾਲਾਤ ਹੁੰਦੇ ਆ ਤਾਂ ਇਮੀਡੀਏਟ ਉਹਦਾ ਅਸੀਂ ਹੱਲ ਕਰੀਏ। ਔਰ ਕਾਫੀ ਇਹੋ ਜਿਹੇ ਬ੍ਰੀਚਸ ਹੈਗੇ ਜਿੱਥੇ ਤੁਹਾਡੇ ਇੱਕ ਸਦਕਾ ਸਾਨੂੰ ਇਨਫੋਰਮੇਸ਼ਨ ਮਿਲੀ ਔਰ ਅਸੀਂ ਇਮੀਡੀਏਟਲੀ ਕਾਰਵਾਈ ਕੀਤੀ, ਜਿਹਦੇ ਕਰਕੇ ਕਾਫੀ ਸਾਡਾ ਬਚਾਅ ਵੀ ਹੋਇਆ ਹੈਗਾ। ਇਸ ਦੇ ਨਾਲ ਹੀ ਨਾਲ ਬੜੀ ਨਦੀ ਛੋਟੀ ਨਦੀ ਦਾ ਬਾਰ-ਬਾਰ ਵੀਡੀਓਜ਼ ਆ ਰਹੀ ਸੀਗੀ, ਉਹਦੇ ਬਾਰੇ ਵੀ ਮੈਂ ਦੱਸਣਾ ਚਾਹੁੰਦੀ ਹਾਂ। ਪਿੱਛੋਂ ਵੀ ਕਿਉਂਕਿ ਹੁਣ ਜਿਹੜਾ ਪਾਣੀ ਦਾ ਲੈਵਲ ਥੋੜਾ ਦੇਖਣ ਵਿੱਚ ਆਇਆ ਸੀਗਾ, ਉਹ ਜਿਹੜੀ ਆਪਣੀ ਰੀਜਨਲ ਬਾਰਿਸ਼ ਹੈਗੀ ਉਹ ਵਧਣ ਕਾਰਨ ਹੈਗਾ, ਤੇ ਐਸਸੀ ਸਾਹਿਬ, ਐਕਸੀਅਨ ਸਾਹਿਬ ਇਹਨਾਂ ਦਾ ਦੂਜੇ ਜ਼ਿਲ੍ਹਿਆਂ ਨਾਲ ਵੀ ਤਾਲਮੇਲ ਹੈ ਤੇ ਪਿੱਛੋਂ ਵੀ ਇਹਨਾਂ ਨੇ ਪਤਾ ਕੀਤਾ ਹੈਗਾ ਕਿ ਕਿੰਨਾ ਪਾਣੀ ਹੈ, ਤਾਂ ਇਸ ਕਰਕੇ ਪੈਨਿਕ ਦੀ ਕੋਈ ਲੋੜ ਨਹੀਂ ਹੈਗੀ। ਔਰ ਜਿੱਥੇ ਵੀ ਅਲਰਟ ਦੀ ਲੋੜ ਹੁੰਦੀ ਹੈ ਅਸੀਂ ਐਡਵਾਂਸ ਵਿੱਚ ਦੱਸ ਵੀ ਰਹੇ ਹਾਂ ਕਿ ਜਿਨ ਜਿਨ ਪਿੰਡਾਂ ਤੇ ਸਾਨੂੰ ਲੋੜ ਹੈਗੀ ਉੱਥੇ, ਔਰ ਸਾਡੇ ਉੱਥੇ ਰਿਲੀਫ ਕੈਂਪਸ ਵਗੈਰਾ ਸਾਰਾ ਕੁਝ ਇਨ ਪਲੇਸ ਹੈਗਾ। ਬਟ ਹਲੇ ਦੀ ਘੜੀ ਪੈਨਿਕ ਦੀ ਕੋਈ ਲੋੜ ਨਹੀਂ ਹੈ। ਔਰ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਜਿਹੜੇ ਆਫੀਸ਼ੀਅਲ ਅਲਰਟ ਸਾਡੇ ਜਾਂਦੇ ਹੈਗੇ, ਉਹਨਾਂ ਤੇ ਵਿਸ਼ਵਾਸ ਰੱਖੇ। ਔਰ ਵੀਡੀਓਜ਼ ਕਾਫੀ ਕਈ ਵਾਰ ਵਾਇਰਲ ਵੀ ਹੋ ਜਾਂਦੀ ਹੈ ਔਰ ਇਨਸਾਨ ਨੂੰ ਵੀ ਇੱਕਦਮ ਤੋਂ ਪੈਨਿਕ ਵੀ ਹੁੰਦੀ ਹੈਗੀ ਔਰ ਡਰ ਜਿਹਾ ਵੀ ਲੱਗਦਾ ਹੈਗਾ। ਤਾਂ ਬਾਕੀਆਂ ਨੂੰ ਵੀ ਮੇਰੀ ਬੇਨਤੀ ਹੈਗੀ ਕਿ ਆਪਾਂ ਕੁਝ ਸ਼ੇਅਰ ਕਰਦੇ ਹਾਂ ਤਾਂ ਉਹਨੂੰ ਵੈਰੀਫਾਈ ਕਰਕੇ ਕਰੀਏ।
ਅੱਜ ਮਿਤੀ ਇਕੱਤੀ ਅਗਸਤ ਦੋ ਹਜ਼ਾਰ ਪੱਚੀ, ਅਸੀਂ ਪਿੰਡ ਘੜਾਮ ਦੇ ਘੱਗਰ ਦੇ ਬ੍ਰਿਜ ਉੱਤੇ ਖੜੇ ਹਾਂ ਤੇ ਇੱਥੇ ਪਾਣੀ ਜਿਹੜਾ ਚੰਡੀਗੜ੍ਹ ਕੱਲ ਅਚਾਨਕ ਸੱਤਰ ਹਜ਼ਾਰ ਆ ਗਿਆ ਸੀ, ਉਹਦਾ ਇਫੈਕਟ ਦੇਖਿਆ ਜਾ ਰਿਹਾ ਹੈ। ਪਾਣੀ ਘੱਗਰ ਦਾ ਕ੍ਰਾਸ ਕਰਕੇ ਪਿੰਡ ਦੇ ਖੇਤਾਂ ਦੇ ਵਿੱਚ ਜਾ ਰਿਹਾ ਹੈ, ਲੇਕਿਨ ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ ਹੈ। ਹੁਣ ਪਾਣੀ ਦਾ ਪੱਧਰ ਪਿੱਛੋਂ ਬਿਲਕੁਲ ਘਟ ਗਿਆ ਹੈ ਤੇ ਇਹ ਇੱਕ ਇੱਕ ਅੱਧੇ ਦਿਨ ਦੇ ਵਿੱਚ ਪਾਣੀ ਇਹ ਬਿਲਕੁਲ ਘਟਣਾ ਸ਼ੁਰੂ ਹੋ ਜਾਊਗਾ। ਬਾਰਿਸ਼ ਨੂੰ ਦੇਖਦੇ ਹੋਏ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਖੇਤਾਂ ਦੇ ਵਿੱਚ ਨਾ ਜਾਣ।
ਮੈਂ ਸਿਮਰਪ੍ਰੀਤ ਕੌਰ, ਏਡੀਸੀ ਜਨਰਲ ਪਟਿਆਲਾ। ਅੱਜ ਤੁਸੀਂ ਦੇਖ ਰਹੇ ਹੋ ਆਪਾਂ ਵੱਡੀ ਨਦੀ ਤੇ ਖੜੇ ਆ ਤੇ ਇਹਦੇ ਵਿੱਚ ਪਾਣੀ ਦਾ ਲੈਵਲ ਹਜੇ ਕਾਫੀ ਡਾਊਨ ਹੈਗਾ। ਅਸੀਂ ਸਾਰਾ ਪ੍ਰਸ਼ਾਸਨ ਇਹਦੀ ਨਿਗਰਾਨੀ ਰੱਖ ਰਹੇ ਹਾਂ। ਫਲੱਡ ਕੰਟਰੋਲ ਰੂਮ ਸਾਡਾ ਚੌਵੀ ਘੰਟੇ ਐਕਟਿਵ ਹੈਗਾ ਤੇ ਕਿਸੇ ਨੂੰ ਵੀ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਜੇਕਰ ਤੁਹਾਡੀ ਨਿਗਾਹ ਵਿੱਚ ਕੋਈ ਵੀ ਆਂਦਾ ਹੈ ਫਿਰ ਵੀ ਇਨਸੀਡੈਂਟ, ਤਾਂ ਸਾਡੇ ਧਿਆਨ ਵਿੱਚ ਇਮੀਡੀਏਟਲੀ ਫਲੱਡ ਕੰਟਰੋਲ ਰੂਮ ਤੇ ਲਿਆ ਦਿੱਤਾ ਜਾਵੇ। ਇਹ ਜਿਹੜਾ ਵੱਡੀ ਨਦੀ ਤੇ ਹਜੇ ਪਾਣੀ ਦਾ ਲੈਵਲ ਹੈ ਉਹ ਕਾਫੀ ਡਾਊਨ ਹੈਗਾ ਤੇ ਪਿੱਛੋਂ ਵੀ ਹਜੇ ਆਉਣ ਦੀ ਫਿਲਹਾਲ ਕੋਈ ਸੰਭਾਵਨਾ ਨਹੀਂ ਹੈਗੀ, ਇਸ ਲਈ ਕਿਸੇ ਨੂੰ ਵੀ ਘਬਰਾਉਣ ਦੀ ਲੋੜ ਨਹੀਂ ਹੈਗੀ।